ਸਾਡੇ ਤੇ ਧੀ ਪਹਿਲੀ ਪੈਦਾ ਹੋਵੇ ਜਾਂ ਦੂਜੀ ਆਉਣ ਵਾਲੀ ਹੋਵੇ, ਸਾਨੂੰ ਟੈਨਸ਼ਨ ਹੋ ਜਾਂਦੀ ਹੈ ਵੀ ਧੀ ਹੈ। ਆ ਭਰੂਣ ਟੈਸਟ ਹਸਪੀਟਲਾਂ ਦੇ ਬਾਹਰ ਲਿਖ ਕੇ ਲਾਇਆ। ਕਿੰਨੀਆਂ ਧੀਆਂ ਮਰਵਾ ਦਿੱਤੀਆਂ ਸੀ ਪੁੱਤਰ ਪ੍ਰਾਪਤੀ ਲਈ। ਇੱਥੇ ਤੇ ਸਿੱਖ ਦੀ ਸਮਾਧੀ ਪਤਾ ਕਿਹੜੀ ਸੀ? ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੈ ਹਰ ਗਾਈਐ। ਉੱਠਦਿਆਂ, ਬਹਿੰਦਿਆਂ, ਖਾਂਦਿਆਂ, ਪੀਂਦਿਆਂ, ਸੌਂਦਿਆਂ, ਕਿਰਤਕਾਰ ਕਰਦਿਆਂ, ਹੱਥ ਤੇਰੇ ਪੱਠੇ ਵੱਢ ਰਹੇ ਹੋਣ ਤੇ ਸੁਰਤ ਵਿੱਚ ਤੇਰੇ ਨਿਰੰਕਾਰ ਦੀ ਵਿਚਾਰ ਚੱਲ ਰਹੀ ਹੋਵੇ। ਭੈਣ ਪ੍ਰਸ਼ਾਦੇ ਪਕਾ ਰਹੀ ਹੋਵੇ ਤੇ ਸੁਰਤ ਵਿੱਚ ਪਰਮੇਸ਼ਰ ਦੀ ਵਿਚਾਰ ਚੱਲ ਰਹੀ ਹੋਵੇ। ਹਾਥ ਪਾਉ ਕਰ ਕੰਮ ਸਭ, ਚੀਤ ਨਿਰੰਜਨ ਨਾਲ। ਹੱਥਾਂ ਪੈਰਾਂ ਨਾਲ ਕੰਮ ਕਰ, ਚਿੱਤ ਤੇਰਾ ਨਿਰੰਜਨ ਵਾਹਿਗੁਰੂ ਪਰਮਾਤਮਾ ਵਿੱਚ ਜੁੜਿਆ ਹੋਵੇ। ਕਿੱਡੀ ਸੌਖੀ ਬੰਦਗੀ ਦੱਸੀ ਮਹਾਰਾਜ ਨੇ ਸਾਨੂੰ ਜੀ। ਕਿੱਡਾ ਸੌਖਾ ਮਹਾਰਾਜ ਨੇ ਸਿਮਰਨ ਦੱਸ ਦਿੱਤਾ ਕਿ ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਜਾਗਦਿਆਂ, ਤੁਰਦਿਆਂ ਫਿਰਦਿਆਂ ਪਰਮੇਸ਼ਰ ਨੂੰ ਯਾਦ ਕਰ ਭਾਈ। ਸਿਮਰੈ ਧਰਤ ਪਤਾਲ ਆਕਾਸ਼ਾ, ਸਿਮਰੈ ਚੰਦ ਸੂਰਜ ਗੁਣ ਤਾਸਾ। ਧਰਤੀ ਕਿਵੇਂ ਸਿਮਰ ਰਹੀ ਹੈ, ਪਤਾਲ ਕਿਵੇਂ ਸਿਮਰ ਰਿਹਾ ਹੈ, ਆਕਾਸ਼ ਕਿਵੇਂ ਸਿਮਰ ਰਿਹਾ, ਉਹਦੇ ਭੈ 'ਚ ਤੁਰਦਾ ਹੈ, ਉਹਦੇ ਬਣਾਏ ਡਿਸਪਲਿਨ ਵਿੱਚ ਤੁਰਦਾ, ਇਹ ਉਹਦਾ ਸਿਮਰਨ ਹੈ। ਸਿਮਰੈ ਧਰਤ ਪਾਤਾਲ ਆਕਾਸ਼ਾ, ਸਿਮਰੈ ਚੰਦ ਸੂਰਜ ਗੁਣ ਤਾਸਾ। ਕਿੱਦਾਂ ਸਿਮਰ ਰਹੇ ਨੇ? ਉਹਦੇ ਭੈ 'ਚ ਨੇ, ਉਹਦੇ ਹੁਕਮ 'ਚ ਨੇ। ਬੰਦਾ ਪੈਰ ਪੈਰ ਰੱਬ ਦੇ ਹੁਕਮ ਦੀ ਉਲੰਘਣਾ। ਸਾਡੇ ਤੇ ਧੀ ਪਹਿਲੀ ਪੈਦਾ ਹੋਵੇ ਜਾਂ ਦੂਜੀ ਆਉਣ ਵਾਲੀ ਹੋਵੇ, ਸਾਨੂੰ ਟੈਨਸ਼ਨ ਹੋ ਜਾਂਦੀ ਹੈ ਵੀ ਧੀ ਹੈ। ਆ ਭਰੂਣ ਟੈਸਟ ਹਸਪੀਟਲਾਂ ਦੇ ਬਾਹਰ ਲਿਖ ਕੇ ਲਾਇਆ। ਕਿੰਨੀਆਂ ਧੀਆਂ ਮਰਵਾ ਦਿੱਤੀਆਂ ਸੀ ਪੁੱਤਰ ਪ੍ਰਾਪਤੀ ਲਈ। ਤੇ ਜਿਨ੍ਹਾਂ ਨੇ ਧੀਆਂ ਮਾਰ ਮਾਰ ਕੇ ਪੁੱਤ ਲੱਭੇ ਆ ਨਾ, ਗੁੱਸਾ ਨਾ ਮੰਨਿਓ, ਮੈਂ ਲਾਈਵ ਕਰ ਰਿਹਾ, ਤੁਸੀਂ ਘਰਾਂ 'ਚ ਬੈਠੇ ਸੁਣ ਰਹੇ ਹੋ। ਮੁੜ ਕੇ ਉਹ ਪੁੱਤ ਉਹਨਾਂ ਨੂੰ ਤੰਗ ਵੀ ਕਰਦੇ। ਬਾਅਦ ਵਿੱਚ ਉਹ ਧੀ ਚੇਤੇ ਆਉਂਦੀ ਜਿਹੜੀ ਗਰਭ 'ਚ ਮਰਵਾਈ ਹੁੰਦੀ ਹੈ, ਉਹ ਚੇਤੇ ਆਉਂਦੀ। ਸਰਿੰਜਾਂ ਵਿੱਚੇ ਹੀ ਨਾੜਾਂ ਦੇ ਰਹਿ ਜਾਂਦੀਆਂ, ਬੱਚੇ ਤੰਗ ਕਰਦੇ ਆ। ਫਿਰ ਉਦੋਂ ਮਾਂ-ਬਾਪ ਕਹਿੰਦੇ ਤੇ ਨਹੀਂ ਬਾਹਰ ਕਿਸੇ ਨੂੰ, ਪਰ ਮਨ 'ਚ ਪਤਾ ਕੀ ਆਂਦੇ ਆ, ਕੀ ਪਤਾ ਕਿਹੜਾ ਪਾਪ ਲੱਗ ਰਿਹਾ ਸਾਨੂੰ, ਕਿੰਨੀਆਂ ਧੀਆਂ ਮਰਵਾ ਛੱਡੀਆਂ ਸੀ ਜਨਮ ਤੋਂ ਪਹਿਲਾਂ ਹੀ। ਇਹ ਰਿਵਾਜ ਤਾਂ ਅੱਜ ਥੋੜਾ ਪਹਿਲਾਂ ਵੀ ਹੈਗਾ ਸੀ, ਪਹਿਲਾਂ ਵੀ ਲੋਕ ਧੀਆਂ ਜਨਮ ਤੋਂ ਪਹਿਲਾਂ ਹੀ ਮਰਵਾ ਦਿੰਦੇ ਸੀ ਪੁੱਤਰ ਪ੍ਰਾਪਤੀ ਲਈ। ਭੈ 'ਚ ਰਹਿਣਾ, ਪਰਮੇਸ਼ਰ ਦਾਤਾ, ਧੀ ਹੈ ਠੀਕ ਹੈ, ਪੁੱਤ ਹੈ ਠੀਕ ਹੈ, ਨਹੀਂ ਵੀ ਔਲਾਦ ਹੈਗੀ ਨਾ ਬੇਬੇ ਨਾਨਕੀ ਦੀ ਤਰ੍ਹਾਂ, ਤੇ ਮਹਾਰਾਜ ਸਬਰ ਏਡਾ ਵੱਡਾ ਦਿਓ ਬੇਬੇ ਨਾਨਕੀ ਦੀ, ਬਿਨਾਂ ਔਲਾਦ ਦੇ ਤੋਂ ਵੀ ਦੁਨੀਆ ਦੇ ਵਿੱਚ ਏਡੀ ਵੱਡੀ ਪ੍ਰਭਤਾ ਹੈ। ਜਿੱਥੇ ਗੁਰੂ ਨਾਨਕ ਸਾਹਿਬ ਦਾ ਨਾਮ ਆਉਂਦਾ, ਉੱਥੇ ਬੇਬੇ ਨਾਨਕੀ ਦਾ ਨਾਮ ਵੀ ਆਉਂਦਾ ਹੈ। ਸਿੱਖਾ ਬਾਣੀ ਪੜ੍ਹ, ਸਮਝ ਵਿਚਾਰ, ਏਡੀ ਸੋਹਣੀ ਤੈਨੂੰ ਫਲੋ, ਤੈਨੂੰ ਕੋਈ ਧੱਕੇ ਨਾਲ ਆਪਣੇ ਮਜ਼ਹਬ ਵਿੱਚ ਨਹੀਂ ਖੜੇਗਾ ਜੇ ਤੇਰੀਆਂ ਨੀਹਾਂ ਪੱਕੀਆਂ ਹੋਣਗੀਆਂ। ਤੇ ਜੇ ਤੇਰੇ ਕੋਲ ਗੁਰੂ ਦਾ ਸ਼ਬਦ ਹੋਏਗਾ ਨਾ, ਤੈਨੂੰ ਆਪਣੇ ਪੈਰਾਂ ਤੇ ਕਿਵੇਂ ਕੋਈ ਝੁਕਾ ਜੇ। ਇੱਕ ਚੇਤਾ ਰੱਖਿਓ, ਸਿਰਾਂ ਦੇ ਮੁੱਲ ਵੀ ਉਹਨਾਂ ਸਿੱਖਾਂ ਦੇ ਪਏ ਜਿਨ੍ਹਾਂ ਸਿੱਖਾਂ ਦੇ ਸਿਰਾਂ ਵਿੱਚ sikhi ਸੀ, ਉਹਨਾਂ ਸਿਰਾਂ ਦੇ ਮੁੱਲ ਪਏ। ਅੱਜ ਮੁੱਲ ਪੈਣ ਦੀ ਲੋੜ ਹੈ? ਅੱਜ ਤੇ ਵੈਸੇ ਡਿੱਗੀ ਜਾਂਦਾ, ਕੋਈ ਕਿਤੇ ਡਿੱਗੀ ਫਿਰਦਾ, ਕਿਤੇ ਡਿੱਗੀ ਫਿਰਦਾ। ਅੱਜ sikhi ਵਿਚਾਰਧਾਰਾ ਲੈ ਕੇ ਆਈਏ, ਸ਼ਬਦ ਨਾਲ ਜੁੜੀਏ। ਆਪਣੇ ਘਰਾਂ ਵਿੱਚ ਦਿਨ ਦੀ ਸ਼ੁਰੂਆਤ ਆਪਣੇ ਸਤਿਗੁਰ ਦੀ ਬਾਣੀ ਤੋਂ ਕਰੋ। ਰਾਤ ਨੂੰ ਇਕੱਠੇ ਬਹਿ ਕੇ ਆਓ ਬੱਚਿਓ, ਸੋਦਾ ਰਹਿਰਾਸ ਦਾ ਪਾਠ ਕਰੀਏ ਪੁੱਤ।
ਬੱਚੇ ਵਿਦੇਸ਼ ਨੇ, ਪਹਿਲਾਂ ਉਹਨੂੰ ਇਹ ਪੁੱਛੋ, ਪੁੱਤ ਬਾਣੀ ਪੜ੍ਹੀ ਹੈ? ਕੰਮ ਤੇ ਜਾਣ ਤੋਂ ਪਹਿਲਾਂ ਬਾਣੀ ਪੜ੍ਹੀ ਹੈ? ਅਸੀਂ ਜੋ ਜੋ ਮੰਗਿਆ ਬੱਚਿਆਂ ਨੇ ਉਹ ਕਮਾਤਾ। ਅਸੀਂ ਕਹੇ ਤੇ ਬੱਚਾ ਕਮਾਈ ਕਰ, ਵੱਡਾ ਹੋ ਕੇ ਬੱਚਾ ਕਮਾਈ ਕਰਕੇ ਘਰ ਬਣਾ ਦਿੰਦਾ। ਅਸੀਂ ਇਹ ਤੇ ਮੰਗਿਆ ਨਹੀਂ, ਸਕੂਨ ਤੇ ਮੰਗਿਆ ਨਹੀਂ ਸੀ ਅਸੀਂ ਉਹਨਾਂ ਕੋਲੋਂ। sikhi ਤੇ ਮਾਂ ਨੇ ਮੰਗੀ ਨਹੀਂ। ਆਪਾਂ ਕਹੀ ਜਾਂਦੇ sikhi ਹੈ ਨਹੀਂ, sikhi ਮਾਂ ਨੇ ਨਹੀਂ ਮੰਗੀ ਤੇ sikhi ਹੋਣੀ ਕਿੱਥੋਂ ਸੀ? ਬਾਪ ਨੇ ਤੇ sikhi ਮੰਗੀ ਨਹੀਂ। ਉਹ ਤੇ ਗ੍ਰੰਥੀ ਸਿੰਘ ਮਹਾਰਾਜ ਵੱਲ ਮੁਖ ਕਰ ਕਹਿੰਦਾ ਸਿੱਖਾਂ ਨੂੰ sikhi ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ। ਉਹ ਮੰਗ ਕਿਹਨਾਂ ਲਈ ਰਿਹਾ? ਜਿਹੜੇ ਪਿੱਛੇ ਖਲੋਤੇ ਹੁੰਦੇ ਨੇ ਉਹਨਾਂ ਲਈ ਮੰਗ ਰਿਹਾ ਹੁੰਦਾ। ਮਹਾਰਾਜ ਸਿੱਖਾਂ ਨੂੰ sikhi ਦਾਨ, ਕੇਸ ਦਾਨ ਰੋਜ਼ ਮੰਗਿਆ ਜਾ ਰਿਹਾ ਜੀ, ਕੇਸ ਦਾਨ। ਕਿਉਂ ਜੀ? ਕੇਸ ਦਾਨ ਮੰਗਣ ਵਾਲੇ ਦੇ ਪਰਿਵਾਰ ਦੇ ਮੈਂਬਰ ਬਿਊਟੀ ਪਾਰਲਰ ਦੀ ਦੁਕਾਨ ਬਣਾ ਕੇ ਬੈਠੇ ਹੋਏ ਨੇ ਲੋਕਾਂ ਦੇ ਰੋਮ ਕੱਟਣ ਲਈ, ਤੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਖਲੋ ਕੇ ਕੇਸ ਦਾਨ ਮੰਗੇ ਜਾ ਰਹੇ ਨੇ, sikhi ਦਾਨ ਮੰਗੀ ਜਾ ਰਹੀ। ਬਿਊਟੀ ਪਾਰਲਰ ਦੀ ਦੁਕਾਨ, ਸਿੱਖਾਂ ਦੀਆਂ ਧੀਆਂ ਦੀਆਂ ਬਿਊਟੀ ਪਾਰਲਰ ਦੀਆਂ ਦੁਕਾਨਾਂ, ਨਾਮ ਹੀ ਅਜੀਬੋ ਗਰੀਬ, ਸਿਮਰਨ ਬਿਊਟੀ ਪਾਰਲਰ, ਨਾਮ ਹੀ ਇਦਾਂ ਦੇ ਅਜੀਬੋ ਗਰੀਬ। ਅੰਦਾਜ਼ਾ ਲਾਓ ਅਸੀਂ ਕਿੱਥੋਂ ਤੁਰੇ ਤੇ ਕਿੱਥੇ ਆਣ ਖਲੋਤੇ। ਸਾਡੇ ਹਿਸਾਬ ਨਾਲ ਭਾਈ ਤਾਰੂ ਸਿੰਘ ਨੇ ਖੋਪਰ ਲਵਾ ਦਿੱਤਾ, ਉਹਨਾਂ ਦਾ ਖੋਪਰ ਲਾਦਾ, ਕੇਸ ਨਹੀਂ। 25 ਸਾਲ ਦੇ ਸਨ ਭਾਈ ਤਾਰੂ ਸਿੰਘ, 25 ਸਾਲ ਦੇ। ਭੈਣ ਵਿਧਵਾ, ਵੱਡੀ ਭੈਣ ਤਾਰੋ, ਉਹਦਾ ਪਤੀ ਚੜ੍ਹਾਈ ਕਰ ਗਿਆ ਸੀ, ਉਹ ਭਰਾ ਦੇ ਆਸਰੇ ਪੇਕੇ ਆਣ ਕੇ ਬਹਿ ਗਈ। ਦੋਵੇਂ ਮਾਵਾਂ ਧੀਆਂ ਨੇ ਸਬਰ ਪਾਲਿਆ। ਭਾਈ ਤਾਰੂ ਸਿੰਘ ਦਾ ਖੋਪਰ ਉਤਰ ਗਿਆ, ਪਰ ਗੁਰੂ ਕੇ ਪਿਆਰੇ ਲਾਲ ਨੇ ਕੇਸਾਂ ਨੂੰ ਹੱਥ ਨਹੀਂ ਲਾਉਣ ਦਿੱਤਾ। ਅੱਜ ਸਾਡੇ ਕੇਸ ਰੁਲਦੇ ਫਿਰਦੇ ਆ ਜੀ। ਫਿਰ ਪਤਾ ਕੀ ਆਂਦੇ ਆ? ਪੁੱਤ ਵਿਆਹਿਆ ਸੁੱਖ ਲਈ, ਮਿਲਿਆ ਨਹੀਂ। ਤੁਸੀਂ ਗੁਰੂ ਦੀ ਗੱਲ ਹੀ ਨਹੀਂ ਮੰਨੀ, ਸੁੱਖ ਮਿਲਣਾ ਕਿੱਥੋਂ ਸੀ? ਅਸੀਂ ਤਾਂ ਧੱਕੇ ਖਾ ਰਹੇ ਹਾਂ ਅੱਜ। ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ, ਖਿਨ ਮੇ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਇਸ ਕਰਕੇ ਸਮਝੋ, ਜੋਗ ਨਾ ਬਾਹਰ ਮੜੀ ਮਸਾਣੀ, ਜੋਗ ਨਾ ਤਾੜੀ ਲਾਈਐ। ਤਾੜੀ ਕਹਿੰਦੇ ਸਮਾਧੀ ਆਇਆ ਗੱਲ ਨਹੀਂ ਬਣੀ। ਮੈਂ ਕੋਲੋਂ ਨਹੀਂ ਕਰ ਰਿਹਾ ਜੀ, ਆ ਲਾਈਵ ਸੁਣ ਰਹੇ ਹੋ, ਘਰਾਂ 'ਚ ਬੈਠੇ ਹੋ। 730 ਨੰਬਰ ਅੰਕ ਹੈ, ਸੂਹੀ ਰਾਗ ਦਾ ਸ਼ਬਦ ਹੈ, ਬੰਦ ਦੂਜਾ ਹੈ। ਗੁਰੂ ਨਾਨਕ ਸਾਹਿਬ ਜੀ ਅਰਥ ਪੜ੍ਹ ਲਓ ਆਪੋ ਆਪਣੇ ਘਰਾਂ 'ਚ। ਤਾੜੀ ਦਾ ਅਰਥ ਸਮਾਧੀ ਹੈ। ਨਹੀਂ ਮਿਲਣਾ ਰੱਬ, ਕੱਲੀ ਸਮਾਧੀ ਲਾਇਆ। ਮਹਾਰਾਜ ਕਹਿੰਦੇ ਨੇ, ਜੋਗ ਨਾ ਬਾਹਰ ਮੜੀ ਮਸਾਣੀ, ਜੋਗ ਨਾ ਤਾੜੀ ਲਾਈਐ, ਜੋਗ ਨਾ ਦੇਸ ਦਸੰਤਰ ਭਵਿਐ। ਦੇਸ਼ ਦਸੰਤਰਾਂ ਨੂੰ ਭੰਵਲਾ, ਯਾਤਰਾ ਕਰੀ ਜਾ, ਨੰਗੇ ਪੈਰੀਂ ਘੁੰਮੀ ਜਾ, ਇੱਥੋਂ ਜਾ ਉਧਰ ਨੂੰ ਤੁਰ ਪਾ, ਸੱਜਿਓਂ ਖੱਬੇ ਤੁਰ ਪਾ। ਜੋਗ ਨਾ ਦੇਸ ਦਸੰਤਰ ਭਵਿਐ, ਜੋਗ ਨਾ ਤੀਰਥ ਨਹਾਈਐ। ਤੀਰਥਾਂ ਤੇ ਨਹਾਉਣ ਨਾਲ ਵੀ ਰੱਬੀ ਮਿਲਾਪ ਨਹੀਂ ਹੋਣਾ। ਮਹਾਰਾਜ ਕਿਉਂ? ਕਹਿੰਦੇ ਜੇ ਕੱਲਾ ਨਹਾਉਣ ਨਾਲ ਰੱਬ ਮਿਲਦਾ ਫਿਰ ਤੇ ਡੱਡੂ ਨੂੰ ਮਿਲ ਜਾਏ। ਜਲ ਕੇ ਮੱਜਨ ਜੇ ਗਤ ਹੋਵੇ, ਨਿਤ ਨਿਤ ਮੇਂਢਕ ਨਾਵੈ, ਜੈਸੇ ਮੇਂਢਕ ਤੈਸੇ ਹੋਏ ਨਰ, ਫਿਰ ਫਿਰ ਜੂਨੀ ਪਾਵੈ। ਮਿਲੇ ਜੇ ਤੀਰਥ ਨਾਤਿਆਂ ਡੱਡਾਂ ਜਲਵਾਸੀ।